ਹਾਲਤ ਉਹ ਸਮਾਧੀ ਦੀ ਹੁੰਦੀ ਹੈ, ਅੱਖਾਂ ਮੀਟੀਆਂ ਹੋਈਆਂ, ਜਪ ਦੀ ਹਾਲਤ, ਅੰਧੇਰਾ ਹੁੰਦਾ ਹੈ, ਇੰਜ ਵੀ ਕਹਿ ਲਓ। ਉਸ ਹਾਲਤ ਦੇ ਵਿੱਚ ਉਹ ਪ੍ਰਮਾਤਮਾ ਮਨੁੱਖ ਦੇ ਅੰਦਰ ਪ੍ਰਵੇਸ਼ ਕਰਦਾ ਹੈ। ਉਸ ਵਕਤ ਕੁਝ ਵੀ ਨਹੀਂ ਪਤਾ ਚੱਲਦਾ। ਕਹਿੰਦੇ ਨੇ ਜਦ ਥੋੜੀ ਜਿਹਾ ਹੋਸ਼ ਮਨੁੱਖ ਨੂੰ ਆਉਂਦੀ ਹੈ ਤਾਂ ਹੈਰਾਨ ਹੋ ਜਾਂਦਾ ਹੈ, ਇਹ ਅਵਸਥਾ ਕਿਸ ਤਰ੍ਹਾਂ ਬਣ ਗਈ ਮੇਰੀ, ਅੰਦਰੋਂ ਮੇਰਾ ਖੁਦਾ ਪ੍ਰਗਟ ਹੋ ਗਿਆ। ਭਗਤ ਕਬੀਰ ਕਹਿੰਦੇ ਨੇ, ਕਿਉਂਕਿ ਕਬੀਰ ਦੇ ਪਿਤਾ ਨੇ ਇਸਲਾਮ ਕਬੂਲ ਕਰ ਲਿਆ ਸੀ, ਸ਼ੂਦਰਾਂ ਤੇ ਇਤਨਾ ਦਬਾਅ ਪੈ ਗਿਆ ਸੀ, ਇਹਨਾਂ ਨੂੰ ਇਸਲਾਮ ਕਬੂਲ ਕਰਨਾ ਪਿਆ ਭਾਰਤ ਦੇ ਵਿੱਚ। ਨਮਾਜ਼ ਨਹੀਂ ਪੜ੍ਹਦਾ। ਕਬੀਰ ਕਹਿੰਦੇ ਨੇ ਪੜ੍ਹਨ ਜਾਂਦਾ ਮੈਂ ਰੋਜ਼, ਤੈਨੂੰ ਦੇਖਿਆ ਨਹੀਂ ਕਦੀ ਮਸਜਿਦ ਦੇ ਵਿੱਚ। ਤੂੰ ਕਬੀਰ ਦੇ ਬੋਲ ਨੇ, ਦੇਹੀ ਮਸਜਿਦ ਮਨ ਮੌਲਾਣਾ ਸਹਿਜ ਨਮਾਜ਼ ਗੁਜ਼ਾਰੇ। ਇਹ ਦੇਹੀ ਮੇਰੀ ਮਸਜਿਦ ਹੈ, ਮਨ ਮੇਰਾ ਮੌਲਵੀ ਹੈ, ਗਿਆਨ ਦੀ ਨਮਾਜ਼ ਮੈਂ ਹਰ ਵਕਤ ਪੜ੍ਹਦਾ, ਤੁਸੀਂ ਪੰਜ ਟਾਈਮ ਪੜ੍ਹਦੇ ਹੋ, ਮੈਂ ਹਰ ਵਕਤ ਪੜ੍ਹਦਾ। ਹੁਣ ਇਸ ਤਰ੍ਹਾਂ ਦਾ ਬੰਦਾ ਤੇ ਇੰਜ ਦਿਸੇਗਾ, ਇਹ ਤੇ ਦਵਾਈ ਖਾਂਦਾ ਹੀ ਨਹੀਂ, ਇਹ ਤੇ ਔਸ਼ਧੀ ਖਾਂਦਾ ਹੀ ਨਹੀਂ, ਬਿਮਾਰ ਹੋ ਕੇ ਔਸ਼ਧੀ ਨਹੀਂ ਖਾਂਦਾ, ਜ਼ਬਰਦਸਤੀ ਖਿਲਾਓ ਨਹੀਂ ਖਾਂਦਾ ਤਾਂ ਵੀ ਖਿਲਾਓ। ਤੋ ਮੈਂ ਅਰਜ਼ ਕਰਾਂ, ਇਸ ਤਰ੍ਹਾਂ ਦੇ ਮਨੁੱਖ ਜਦ ਕਦੀ ਤੰਦਰੁਸਤ ਹੋ ਜਾਂਦੇ ਨੇ, ਬਿਮਾਰ ਲੋਕ ਉਹਨਾਂ ਨੂੰ ਤੰਦਰੁਸਤ ਮੰਨਣ ਨੂੰ ਰਾਜ਼ੀ ਨਹੀਂ ਹੁੰਦੇ। ਕਿਉਂ? ਲੰਬੀ ਬਿਮਾਰੀ ਦੇ ਜੀਣ ਵਾਲਾ, ਗੁਰਬਾਣੀ ਦਾ ਫੈਸਲਾ, ਰੋਗੀ ਕੇ ਭਾਣੇ ਸਭ ਰੋਗੀ, ਸਭ ਰੋਗੀ ਨੇ। ਔਸ਼ਧੀ ਨਹੀਂ ਖਾ ਰਿਹਾ, ਇਹਦੀ ਸ਼ਰਧਾ ਟੁੱਟ ਗਈ ਹੈ, ਇਹ ਕਾਫਰ ਹੈ, ਖਿਲਾਓ ਦਵਾਈ, ਪਰ ਕੌਣ ਦੱਸੇ ਤੰਦਰੁਸਤ ਨੂੰ ਨਹੀਂ ਲੋੜ, ਇਹ ਤੇ ਪਹੁੰਚ ਗਿਆ। ਉਸਨੇ ਚੱਲਣਾ ਹੈ, ਉਸਨੇ ਭਟਕਣਾ ਹੈ, ਜੋ ਰਸਤੇ ਦੇ ਚ ਤੇ ਜੋ ਘਰ ਪਹੁੰਚ ਗਿਆ, ਹੁਣ ਕਿਉਂ ਚੱਲੇ, ਹੁਣ ਤੇ ਬੈਠੇਗਾ, ਬੈਠ ਕੇ ਆਨੰਦ ਲਏਗਾ, ਥਕੇਵਾਂ ਲਾਏਗਾ। ਅਕਸਰ ਇਸ ਤਰ੍ਹਾਂ ਦੇ ਪੁਰਸ਼ ਸਮਝ ਦੇ ਚ ਨਾ ਆਏ। ਤੋ ਪ੍ਰਾਚੀਨ ਰਿਸ਼ੀ ਮੁਨੀਆਂ ਨੇ ਮਨ ਦੇ ਉੱਤੇ ਜੋ ਕੂੜ ਦੀ ਮੈਲ, ਕੂੜ ਕੀ ਜੋ ਦਿਖਾਈ ਵੀ ਦਿੰਦਾ ਹੈ, ਪ੍ਰਭਾਵਿਤ ਵੀ ਕਰਦਾ ਹੈ ਤੇ ਪਕੜੀਏ ਹੈ ਨਹੀਂ, ਪਕੜ ਦੇ ਚ ਨਹੀਂ ਆਉਂਦਾ, ਝੂਠ। ਇਸ ਨੂੰ ਅਨਿਰਵਚਨੀ ਕਹਿੰਦੇ ਨੇ, ਹੈ ਨਹੀਂ ਹੈ, ਨਹੀਂ ਹੈ, ਹੈ, ਇਹ ਦੋ ਜੋੜਨੇ ਪੈਂਦੇ ਨੇ। ਹੈ, ਹੈ ਦੀ ਹਾਲਤ ਵਿੱਚ ਕੇਵਲ ਪ੍ਰਮਾਤਮਾ ਹੈ, ਉਸੇ ਨੂੰ ਕਹਿ ਸਕਦੇ ਹਾਂ ਹੈ। ਸੰਸਾਰ, ਇਹਨੂੰ ਅਨਿਰਵਚਨੀ ਕਹਿੰਦੇ ਨੇ, ਹੈ ਨਹੀਂ ਹੈ, ਨਹੀਂ ਹੈ, ਹੈ।
ਕਿਉਂਕਿ ਬਿਲਕੁਲ ਇਹ ਵੀ ਨਹੀਂ ਕਹਿ ਸਕਦੇ ਨਹੀਂ ਹੈ, ਦਿਖਾਈ ਦਿੰਦਾ ਹੈ, ਪ੍ਰਭਾਵਿਤ ਕਰਦਾ ਹੈ, ਪਰ ਹੈ ਵੀ ਨਹੀਂ ਕਹਿ ਸਕਦੇ, ਬਹਾਵ ਹੈ, ਲੰਘ ਗਿਆ, ਪਕੜਦੇ ਚ ਨਹੀਂ ਆਇਆ। ਮੈਂ ਫਿਰ ਅਰਜ਼ ਕਰਾਂ, ਹੈ ਨਹੀਂ ਹੈ, ਨਹੀਂ ਹੈ, ਹੈ। ਇਸ ਨੂੰ ਗੁਰਬਾਣੀ 'ਚ ਬਿਆਨ ਕਰਦੀ ਹੈ, ਜਗ ਜੀਵਨ ਐਸਾ ਸੁਪਨੇ ਜੈਸਾ, ਜੀਵਨ ਸੁਪਨ ਸਮਾਨ। ਸਮਸਤ ਬ੍ਰਹਿਮੰਡ ਦਾ ਜੀਵਨ ਹੈ ਪਰ ਸੁਪਨੇ ਜੈਸਾ। ਪਰ ਅਸੀਂ ਇਹ ਨਹੀਂ ਕਹਿ ਸਕਦੇ ਸੁਪਨਾ ਨਹੀਂ ਹੈ। ਕਿਉਂ ਨਹੀਂ ਹੈ? ਸੁਪਨਾ ਤੇ ਹੈ। ਸੁਪਨਾ ਪ੍ਰਭਾਵਿਤ ਕਰਦਾ ਹੈ। ਸੁਪਨੇ ਵਿੱਚ ਕੋਈ ਅਗੰਮੀ ਵਸਤੂ, ਕੋਈ ਕੀਮਤੀ ਚੀਜ਼ ਮਿਲ ਜਾਏ, ਮਨ ਉਤਨਾ ਹੀ ਖੁਸ਼ ਹੁੰਦਾ ਜਿਤਨਾ ਜਾਗਰਤ ਅਵਸਥਾ ਦੇ ਵਿੱਚ। ਸੁਪਨੇ 'ਚ ਕੋਈ ਅਜ਼ੀਜ਼, ਸੰਬੰਧੀ, ਪਿਆਰਾ ਵਿਛੜ ਜਾਏ, ਮਨ ਉਤਨਾ ਹੀ ਦੁਖੀ ਹੁੰਦਾ ਜਿਤਨਾ ਜਾਗਰਤ ਅਵਸਥਾ 'ਚ। ਸੁਪਨੇ ਦੇ ਵਿੱਚ ਮਨੁੱਖ ਨੇ ਕਤਲ ਕੀਤਾ ਹੈ, ਕੋਈ ਵੱਡਾ ਜੁਰਮ ਕੀਤਾ ਹੈ, ਮਨ ਇਤਨਾ ਹੀ ਭੈਭੀਤ ਹੁੰਦਾ ਹੈ, ਮੈਲਾ ਹੁੰਦਾ ਹੈ ਜਿਤਨਾ ਜਾਗਰਤ ਦੇ ਵਿੱਚ। ਤਨ ਪ੍ਰਭਾਵਿਤ ਹੁੰਦਾ ਹੈ। ਸੁਪਨੇ ਦੇ ਵਿੱਚ ਮਨੁੱਖ ਨੇ ਦੁਰਾਚਾਰ ਕੀਤਾ ਹੈ, ਯਕੀਨ ਜਾਣੋ ਸਰੀਰ ਦੀ ਉਹੀ ਹਾਲਤ ਬਣਦੀ ਹੈ ਜੋ ਜਾਗਰਤ ਅਵਸਥਾ ਦੇ ਵਿੱਚ। ਤੇ ਫਿਰ ਕਿਸ ਤਰ੍ਹਾਂ ਕਹਿ ਦਈਏ ਕਿ ਸਿਰਫ ਸੁਪਨਾ ਸੁਪਨਾ ਹੀ ਹੈ? ਨਹੀਂ ਹੈ, ਨਹੀਂ, ਨਾਲੇ ਵੀ ਕਹਿਣਾ ਪਏਗਾ ਹੈ। ਪ੍ਰਭਾਵਿਤ ਹੋਇਆ ਹੈ ਤਨ, ਬਕਾਇਦਾ ਅਸਰ ਹੋਇਆ ਹੈ। ਤਨ ਦਾ ਅਸਰ ਮਨ ਤੇ ਪੈਂਦਾ, ਮਨ ਦਾ ਅਸਰ ਤਨ ਤੇ ਪੈਂਦਾ। ਪਰ ਸੁਪਨੇ ਤੋਂ ਮੁਰਾਦ ਇਹ ਨਹੀਂ ਨਹੀਂ ਹੈ, ਹੈ ਸ਼ਾਇਦ ਨਹੀਂ ਹੈ, ਅਨਿਰਵਚਨੀ। ਐਸਾ ਨਹੀਂ ਕਹਿ ਸਕਦੇ ਹੈ, ਸਿਰਫ ਹੈ, ਇਹ ਤੇ ਪਰਮਾਤਮਾ ਹੈ। ਸੰਸਾਰ ਹੈ ਨਹੀਂ ਹੈ। ਨੈਣੋਂ ਦੇਖਤ ਇਹ ਜਗ ਜਾਈ, ਤੇ ਬਹਾਵ ਹੈ, ਤੇ ਜਾ ਰਿਹਾ ਹੈ। ਹੈ ਨਹੀਂ ਹੈ, ਹੈਗਾ ਸੀ ਬਚਪਨਾ ਕਿਸੇ ਵਕਤ, ਨਹੀਂ ਹੈ ਅੱਜ। ਐਸੀ ਜਵਾਨੀ ਅੱਜ ਨਹੀਂ ਹੈ। ਹੈ ਸਨ ਮਾਂ ਬਾਪ ਅੱਜ ਨਹੀਂ ਨੇ। ਫਰੀਦਾ ਕਿੱਥੇ ਤੈਡੇ ਮਾਪਿਆਂ, ਜਿੰਨੀ ਤੂੰ ਜਣਿਆ, ਕੱਲ ਤੇ ਹੈ ਸਨ। ਮੇਰੀ ਮਾਂ ਵੀ ਸੀ, ਮੇਰਾ ਪਿਤਾ ਵੀ ਸੀ, ਬਾਬਾ ਫਰੀਦ, ਪਰ ਹੁਣ ਨਹੀਂ ਨੇ। ਫਰੀਦਾ ਕਿੱਥੇ ਤੈਡੇ ਮਾਪਿਆਂ, ਜਿੰਨੀ ਤੂੰ ਜਣਿਆ, ਤੈਂ ਪਾਸੋਂ ਉਹ ਲੱਦ ਗਏ, ਤੂੰ ਅਜੇ ਨਾ ਪਤੀਣਿਆ। ਤੈਨੂੰ ਅਜੇ ਵੀ ਸਮਝ ਨਹੀਂ ਆਈ ਸਭ ਕੁਝ ਸੁਪਨਾ ਹੈ, ਹੈ ਨਹੀਂ ਹੈ। ਕੱਲ ਮਾਂ ਸੀ, ਅੱਜ ਨਹੀਂ ਹੈ। ਐਸਾ ਨਹੀਂ ਕਹਿ ਸਕਦੇ ਮਾਂ ਨਹੀਂ ਸੀ, ਹੈ ਸੀ, ਅੱਜ ਨਹੀਂ ਹੈ। ਇਹ ਨਹੀਂ ਕਹਿ ਸਕਦੇ ਕਿ ਪਿਤਾ ਨਹੀਂ ਸੀ, ਹੈ ਸੀ, ਅੱਜ ਨਹੀਂ ਹੈ।
ਬਹਾਵ ਹੈ। ਕੱਲ ਮਾਂ ਸੀ, ਅੱਜ ਨਹੀਂ ਹੈ। ਕੱਲ ਪਿਤਾ ਸੀ, ਅੱਜ ਨਹੀਂ ਹੈ। ਅੱਜ ਮੈਂ ਹਾਂ, ਕੱਲ ਨਹੀਂ ਹੋਵਾਂਗਾ। ਅੱਜ ਹਾਂ, ਕੱਲ ਨਹੀਂ ਹੋਵਾਂਗਾ। ਕਹਿੰਦੇ ਨੇ ਮਨੁੱਖ ਕਿਸੇ ਹੱਦ ਤੱਕ ਕਬੂਲ ਕਰ ਲੈਂਦਾ ਹੈ ਸਭ ਕੁਝ ਦੇ ਪ੍ਰਤੀ, ਸਿਆਣੇ ਤੋਂ ਸਿਆਣਾ ਮਨੁੱਖ ਵੀ ਇਹ ਸਭ ਕੁਝ ਹੈ, ਕੱਲ ਨਹੀਂ ਹੋ ਜਾਏਗਾ। ਪਰ ਪੁਰਖਾ ਉਸ ਦੇ ਵਿੱਚ ਤੂੰ ਵੀ ਤੇ ਹੈ ਨਾ, ਤੂੰ ਕਬੂਲ ਕਰ, ਤੂੰ ਵੀ ਨਹੀਂ ਹੋ ਜਾਏਗਾ। ਤੇਰੇ ਬੱਚੇ ਵੀ ਕਹਿ ਦੇਣਗੇ ਕੱਲ ਤੇ ਪਿਤਾ ਸੀ, ਅੱਜ ਨਹੀਂ ਹੈ। ਕੱਲ ਤੇ ਮਾਂ ਸੀ, ਅੱਜ ਨਹੀਂ ਹੈ। ਸਭ ਕੁਝ ਦੇ ਤੇ ਮੋਹਰ ਸੁਪਨੇ ਦੀ ਲਾਂਦਾ ਹੈ, ਆਪਣੇ ਉੱਤੇ ਨਹੀਂ ਹੈ। ਨਹੀਂ ਹੈ ਦੀ ਹਾਲਤ ਵਿੱਚ ਕੁਝ ਵੀ ਨਹੀਂ ਸਿਵਾਏ ਪ੍ਰਮਾਤਮਾ ਤੋਂ, ਔਰ ਕੁਝ ਵੀ ਨਹੀਂ ਹੈ। ਬਾਕੀ ਸਭ ਕੁਝ ਹੈ, ਸ਼ਾਇਦ ਨਹੀਂ ਹੈ, ਨਹੀਂ ਹੈ, ਹੈ। ਇਸ ਤਰ੍ਹਾਂ ਦੀ ਜਿਸ ਦੀ ਹਾਲਤ ਹੋਵੇ ਉਸ ਨੂੰ ਕਹਿੰਦੇ ਨੇ ਕੂੜ, ਝੂਠ। ਇਹ ਝੂਠ ਦੀ ਮਹਿਲ, ਇਹ ਝੂਠ ਦੀ ਦੀਵਾਰ ਕਿਵੇਂ ਟੁੱਟੇ? ਕਿਉ ਸਚਿਆਰਾ ਹੋਈਏ, ਕਿਉ ਕੂੜੇ ਟੁੱਟੇ ਪਾਲ। ਜੋ ਹੈ ਤੇ ਨਹੀਂ ਹੋ ਜਾਂਦਾ ਹੈ, ਤੇ ਜੋ ਨਹੀਂ ਹੈ ਹੈ ਹੋ ਜਾਂਦਾ ਹੈ, ਬਸ ਇਸੇ ਦੀ ਪਕੜ ਹੈ। ਜੋ ਹੈ ਤੇ ਕਤਈ ਨਹੀਂ ਨਹੀਂ ਹੁੰਦਾ, ਹੈ ਹਮੇਸ਼ਾ ਹੈ, ਆਦ ਸੱਚ ਜੁਗਾਦ ਸੱਚ ਹੈ ਵੀ ਸੱਚ, ਨਾਨਕ ਹੋਸੀ ਵੀ ਸੱਚ। ਜੋ ਹੈ ਹਰ ਵਕਤ ਹੈ। ਇਸ ਦੇ ਵਿਚਕਾਰ ਦੀਵਾਰ ਕੀ ਹੈ? ਜੋ ਹੈ ਨਹੀਂ ਹੈ, ਬਸ ਇਹ ਦੀਵਾਰ ਹੈ, ਔਰ ਕੋਈ ਦੀਵਾਰ ਨਹੀਂ। ਇਹ ਜੀਵਨ ਦੀਵਾਰ ਹੈ, ਜੋ ਹੈ ਨਹੀਂ ਹੈ। ਫਿਰ ਇਸ ਜੀਵਨ ਵਾਸਤੇ ਸਭ ਕੁਝ ਚਾਹੀਦਾ, ਜੋ ਹੈ ਕੱਲ ਨਹੀਂ ਹੋ ਜਾਂਦਾ। ਜੀਵਨ ਸੀਮਤ ਹੈ, ਫਿਰ ਇਸ ਜੀਵਨ ਦੇ ਲਈ ਮਨੁੱਖ ਲੰਬਾ ਲੋਭ, ਲੰਬੀ ਵਾਸ਼ਨਾ, ਲੰਬਾ ਹੰਕਾਰ। ਅੱਗੇ ਪੌੜੀਆਂ 'ਚ ਇਸ ਦਾ ਸਾਰਾ ਖੁਲਾਸਾ ਆਵੇਗਾ। ਇਹ ਥੋੜੀ ਕਿ ਮੈਂ ਸੌ ਸਾਲ ਜੀਵਣਾ ਹੈ, ਜੇ ਜੁਗ ਚਾਰੇ ਯਾਰ, ਜਾਂ ਮੈਂ ਲੱਖਾਂ ਸਾਲ ਜੀਵਣਾ ਹੈ, ਤਾਂ ਫਿਰ ਲੋਭ ਵੀ ਇਤਨਾ ਚਾਹੀਦਾ ਹੈ। ਮੈਂ ਲੱਖਾਂ ਸਾਲ ਜੀਵਣਾ ਹੈ, ਚਾਰ ਯੁੱਗਾਂ ਤੱਕ ਜੀਵਣਾ ਹੈ, ਉਸ ਤੋਂ ਵੀ ਜ਼ਿਆਦਾ ਜੀਵਣਾ ਹੈ, ਤਾਂ ਫਿਰ ਹੰਕਾਰ ਵੀ ਉਤਨਾ ਹੀ ਚਾਹੀਦਾ ਹੈ, ਵਾਸ਼ਨਾ ਵੀ ਉਤਨੀ ਚਾਹੀਦੀ ਹੈ। ਫਿਰ ਤੇ ਸਾਰਾ ਪਸਾਰਾ ਵੀ ਉਤਨਾ ਹੀ ਚਾਹੀਦਾ ਹੈ। ਇਸ ਵਾਸਤੇ ਕਹਿੰਦੇ ਨੇ ਮਨ ਇੱਕੋ ਹੀ ਸਾਧਨਾ ਨਾਲ ਟਿਕਦਾ, ਮੈਂ ਦੁਹਰਾ ਦਿਆਂ, ਮੌਤ ਨੂੰ ਕਬੂਲ ਕਰਦੇ ਹਾਂ। ਕਿਤਨਾ ਮਨੁੱਖ ਜਪ ਤਪ ਕਰੇ, ਕਿਤਨੀ ਬਾਣੀ ਪੜ੍ਹੇ, ਮੌਤ ਕਬੂਲ ਨਹੀਂ, ਮਨ ਨਹੀਂ ਟਿਕਦਾ। ਬਾਣੀ ਦੇ ਪੜ੍ਹਦਿਆਂ ਵੀ ਨਹੀਂ ਟਿਕੇਗਾ, ਗੁਸਤਾਖੀ ਮਾਫ। ਸੇਵਾ ਕਰਦਿਆਂ ਵੀ ਨਹੀਂ ਟਿਕੇਗਾ, ਦਾਨ ਪੁੰਨ ਕਰਦਿਆਂ ਵੀ ਨਹੀਂ ਟਿਕੇਗਾ। ਬੜੇ ਬੜੇ ਦਾਨੀਆਂ ਦੇ ਮਨ ਭਟਕਦੇ ਤੁਹਾਨੂੰ ਮਿਲਣਗੇ।
ਬੜੇ ਬੜੇ ਗਿਆਨੀਆਂ ਦੇ ਮਨ ਤੁਹਾਨੂੰ ਭਟਕਦੇ ਹੋਏ ਮਿਲਣਗੇ, ਬੜੇ ਬੜੇ ਸੇਵਾ ਕਰਨ ਵਾਲਿਆਂ ਦੇ ਮਨ ਤੁਹਾਨੂੰ ਭਟਕਦੇ ਹੋਏ ਮਿਲਣਗੇ। ਹਾਂ, ਸੇਵਾ ਕਰਦੇ ਹੋਇਆਂ ਔਰ ਬਾਣੀ ਪੜ੍ਹਦੇ ਹੋਇਆਂ, ਗਿਆਨ ਹਾਸਲ ਕਰਦੇ ਹੋਇਆਂ, ਜਪ ਤਪ ਕਰਦੇ ਹੋਇਆਂ, ਦਾਨ ਦਿੰਦੇ ਹੋਇਆਂ ਅਗਰ ਇੱਕ ਗੱਲ ਨਾਲ ਕਬੂਲ ਹੋ ਜਾਏ ਕਿ ਪਹਿਲਾ ਮਰਨ ਕਬੂਲ, ਜੀਵਨ ਕੀ ਛੱਡ ਆਸ, ਹੋਏ ਸਭਨ ਕੀ ਰੇਨ ਕਾ ਤੋ ਆਓ ਹਮਾਰੇ ਪਾਸ। ਮੈਂ ਉਸ ਦਿਨ ਅਰਜ਼ ਕੀਤੀ ਸੀ, ਸਰੀਰ ਤੇ ਮੌਤ ਆਉਂਦੀ ਹੈ, ਸਰੀਰ ਨੂੰ ਰਾਖ ਕਰ ਦਿੰਦੀ ਹੈ, ਖਾਕ ਕਰ ਦਿੰਦੀ ਹੈ। ਤੇ ਮੌਤ ਨੂੰ ਜਦ ਮਨ ਕਬੂਲ ਕਰ ਲੈਂਦਾ ਹੈ ਤਾਂ ਮਨ ਪ੍ਰਮਾਤਮਾ ਹੋ ਜਾਂਦਾ ਹੈ, ਨੂਰ ਹੋ ਜਾਂਦਾ ਹੈ, ਈਸ਼ਵਰ ਹੋ ਜਾਂਦਾ ਹੈ, ਕਿਉਂਕਿ ਮਨ ਮਿਟ ਕੇ ਪ੍ਰਮਾਤਮਾ ਹੋ ਜਾਂਦਾ ਹੈ। ਮਨ ਦਾ ਮਿਟਣਾ ਕੀ? ਆਪਣੇ ਵਿਚਾਰਾਂ ਦਾ ਮਿਟਣਾ, ਤੇ ਆਪਣੇ ਵਿਚਾਰਾਂ ਦਾ ਮਿਟਣਾ ਕੀ? ਲੋਭ ਦਾ ਮਿਟਣਾ, ਕਾਮ ਦਾ ਮਿਟਣਾ, ਹੰਕਾਰ ਦਾ ਮਿਟਣਾ, ਵਿਚਾਰਾਂ 'ਚ ਇਹੀ ਕੁਛ ਹੈ। ਮਨ ਦਾ ਮਿਟਣਾ ਕੀ? ਯਾਦਾਂ ਦਾ ਮਿਟਣਾ। ਤਾਂ ਆਪਣੀ ਯਾਦਾਂ ਦੇ 'ਚ ਹੈ ਕੀ? ਤਾਂ ਮੈਂ ਅਰਜ਼ ਕਰਾਂ, ਯਾਦਾਂ ਦੇ 'ਚ ਪਦਾਰਥ ਨੇ, ਵਾਸ਼ਨਾ ਹੈ, ਲੋਭ ਹੈ, ਹੰਕਾਰ ਹੈ, ਔਰ ਹੈ ਕੀ? ਸੋਚਣੀ ਦੇ 'ਚ ਇਹੀ ਕੁਛ ਹੈ। ਮਨ ਮਿਟ ਗਿਆ, ਆਪਣੀ ਸੋਚਣੀ ਮਿਟ ਗਈ। ਕਹੋ ਕਬੀਰ ਬੁੱਧ ਹਰ ਲਈ ਮੇਰੀ, ਬੁੱਧ ਬਦਲੀ ਸਿੱਧ ਪਾਈ। ਕਹਿੰਦਾ ਜਪ ਨੇ ਤੇ ਮੌਤ ਨੂੰ ਜਦ ਮੈਂ ਕਬੂਲ ਕੀਤਾ, ਕਹੋ ਕਬੀਰ ਮਰਨ ਮਨ ਮਾਨਿਆ, ਮਨ ਨੇ ਮਰਨਾ ਕਬੂਲ ਕਰ ਲਿਆ। ਭਗਤ ਕਬੀਰ ਕਹਿੰਦੇ ਨੇ ਤਸਲੀਮ ਕਰ ਲਿਆ, ਕਬੂਲ ਕਰ ਲਿਆ। ਤੇ ਫਿਰ ਹੋਇਆ ਕਿ ਪ੍ਰਮਾਤਮਾ ਨੇ ਮੇਰੀ ਮੱਤ ਚੁਰਾ ਲਈ। ਕਹੋ ਕਬੀਰ ਬੁੱਧ ਹਰ ਲਈ ਮੇਰੀ, ਬੁੱਧ ਬਦਲੀ ਸਿੱਧ ਪਾਈ। ਪਰਮਾਤਮਾ ਦਾ ਇੱਕ ਨਾਮ ਹਰ ਹੈ ਤੇ ਹਰ ਦੇ ਅਠਾਰਾਂ ਅਰਥ ਨੇ, ਤੇ ਹਰ ਦਾ ਇੱਕ ਅਰਥ ਅਰਥ ਇਹ ਹੈ ਹਰ ਲੈਣਾ, ਚੁਰਾ ਲੈਣਾ। ਤੋ ਹਰੀ ਦਾ ਅਰਥ ਚੋਰ ਵੀ ਹੈ। ਹੈਰਾਨਗੀ ਹੈ ਇਸ ਮਾਮਲੇ 'ਚ ਭਾਰਤ ਦੇ ਸੰਤ ਨਿਰਾਲੇ ਨੇ ਕਿ ਰੱਬ ਨੂੰ ਇਹ ਨਾਮ ਦੇਣ ਲੱਗਿਆਂ ਸੰਕੋਚ ਨਹੀਂ ਕੀਤਾ ਵੀ ਕਮ ਸੇ ਕਮ ਰੱਬ ਨੂੰ ਚੋਰ ਕਿਉਂ ਕਿਹਾ। ਚੋਰ ਦੇ 'ਚ ਇੱਕ ਗੁਣ ਹੈ, ਜਿਸ ਦੇ ਘਰ ਪ੍ਰਵੇਸ਼ ਕਰੇਗਾ ਰਾਤ ਦੇ ਸਮੇਂ, ਪ੍ਰਵੇਸ਼ ਇਸ ਢੰਗ ਨਾਲ ਕਰਦਾ ਹੈ ਘਰ ਵਾਲਿਆਂ ਨੂੰ ਕੁਝ ਨਹੀਂ ਪਤਾ ਚੱਲਦਾ। ਅਗਰ ਘਰ ਵਾਲਿਆਂ ਨੂੰ ਕੁਝ ਪਤਾ ਚੱਲੇ ਤਾਂ ਕਹਿੰਦੇ ਨੇ ਚੋਰ ਅਨਾੜੀ ਹੈ, ਨਾ ਸਮਝ ਹੈ, ਨੌ ਸਿੱਖੀ ਹੈ। ਘਰੋਂ ਸਭ ਕੁਝ ਚੁੱਕ ਲੈਂਦਾ ਹੈ, ਕੀਮਤੀ ਚੀਜ਼, ਘਰ ਵਾਲਿਆਂ ਨੂੰ ਕੁਝ ਨਹੀਂ ਪਤਾ ਚੱਲਦਾ। ਘਰ ਤੋਂ ਬਾਹਰ ਹੋ ਜਾਂਦਾ ਹੈ, ਘਰ ਵਾਲਿਆਂ ਨੂੰ ਕੁਝ ਨਹੀਂ ਪਤਾ ਚੱਲਦਾ। ਜਾਗਦੇ ਨੇ ਘਰ ਵਾਲੇ, ਹੋਸ਼ ਦੇ ਚ ਆਉਂਦੇ ਨੇ ਤਾਂ ਉਦੋਂ ਪਤਾ ਚੱਲਦਾ ਹੈ ਤੇ ਕੋਈ ਚੋਰ ਆਇਆ ਸੀ, ਲੈ ਗਿਆ ਸਭ ਕੁਝ, ਚਲਾ ਗਿਆ।
ਕਹਿੰਦੇ ਨੇ ਜਿਸ ਵਕਤ ਮਨੁੱਖ ਦੇ ਅੰਤਰ ਕਸ਼ ਕਰਨ ਦੇ ਵਿੱਚ, ਅੰਤਿਸ਼ਕਰਨ ਦੇ ਵਿੱਚ ਪ੍ਰਮਾਤਮਾ ਪ੍ਰਵੇਸ਼ ਕਰਦਾ, ਉਸ ਸਮੇਂ ਨਹੀਂ ਕੁਝ ਪਤਾ ਚੱਲਦਾ, ਕੁਝ ਵੀ ਨਹੀਂ ਪਤਾ ਚੱਲਦਾ। ਹਾਲਤ ਉਹ ਸਮਾਧੀ ਦੀ ਹੁੰਦੀ ਹੈ, ਅੱਖਾਂ ਮੀਟੀਆਂ ਹੋਈਆਂ, ਜਪ ਦੀ ਹਾਲਤ, ਅੰਧੇਰਾ ਹੁੰਦਾ ਹੈ, ਇੰਜ ਵੀ ਕਹਿ ਲਓ। ਉਸ ਹਾਲਤ ਦੇ ਵਿੱਚ ਉਹ ਪ੍ਰਮਾਤਮਾ ਮਨੁੱਖ ਦੇ ਅੰਦਰ ਪ੍ਰਵੇਸ਼ ਕਰਦਾ ਹੈ, ਉਸ ਵਕਤ ਕੁਝ ਵੀ ਨਹੀਂ ਪਤਾ ਚੱਲਦਾ। ਕਹਿੰਦੇ ਨੇ ਜਦ ਥੋੜ੍ਹੀ ਜਿਹਾ ਹੋਸ਼ ਮਨੁੱਖ ਨੂੰ ਆਉਂਦੀ ਹੈ ਤਾਂ ਹੈਰਾਨ ਹੋ ਜਾਂਦਾ ਹੈ, ਇਹ ਅਵਸਥਾ ਕਿਸ ਤਰ੍ਹਾਂ ਬਣ ਗਈ ਮੇਰੀ, ਹੈਰਾਨ ਹੋ ਜਾਂਦਾ। ਇਸ ਦਾ ਪੂਰਾ ਨਿਖੇੜਾ ਕੀਤਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ। ਦਿਨ ਏਕ ਅਜਬ ਆਤਮ ਰਾਮ, ਜਹ ਅਮਿਤ ਤੇਜ ਅਵਗਤ ਅਕਾਮ, ਇਹ ਕੌਣ ਆਏ ਆਤਮ ਸਰੂਪ, ਜਹ ਅਮਿਤ ਤੇਜ ਅਵਗਤ ਅਭੂਤ। ਇਹ ਪਰਮ ਪ੍ਰਕਾਸ਼, ਇਹ ਪਰਮ ਚਾਨਣਾ, ਇਹ ਪਰਮ ਸੁਖ ਕੌਣ ਹੈ? ਇਹ ਕਦੋਂ ਆਇਆ ਹੈ? ਇਸ ਨੇ ਕਦੋਂ ਪ੍ਰਵੇਸ਼ ਕੀਤਾ ਹੈ? ਇਹ ਕੌਣ ਹੈ? ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਇਹ ਵਾਕ ਅਭਿਆਸੀ ਦੇ ਵਾਕ। ਇਹ ਸਭ ਕੁਝ ਆਇਆ ਹੈ, ਆਉਂਦਿਆਂ ਤੇ ਨਹੀਂ ਪਤਾ ਚੱਲਿਆ, ਚੋਰ ਦੀ ਤਰ੍ਹਾਂ ਆਉਂਦਾ ਹੈ। ਹਰੀ ਕੁਛ ਲੈ ਵੀ ਜਾਂਦਾ ਹੈ। ਕੀ ਕਹੋ ਕਬੀਰ ਬੁੱਧ ਹਰ ਲਈ ਮੇਰੀ, ਹਰੀ ਨੇ ਮੇਰੀ ਬੁੱਧੀ ਚੁਰਾ ਲਈ, ਜਿਹੜੀ ਮੇਰੀ ਸੋਚਣੀ ਸੀ, ਜੋ ਮੇਰੇ ਵਿਚਾਰ ਸਨ, ਜੋ ਮੇਰੀਆਂ ਯਾਦਾਂ ਸਨ, ਸਾਰੀਆਂ ਹੀ ਚੁਰਾ ਲਈਆਂ। ਆਪਣੇ ਵਿਚਾਰ ਦੇ ਦਿੱਤੇ, ਆਪਣੀ ਸੋਚਣੀ ਦੇ ਦਿੱਤੀ, ਆਪਣੀ ਅਕਲ ਦੇ ਦਿੱਤੀ, ਆਪਣਾ ਸਭ ਕੁਝ ਰੱਖ ਗਿਆ, ਮੇਰਾ ਸਭ ਕੁਝ ਲੈ ਗਿਆ, ਮੇਰੇ ਸਾਰੇ ਦੁੱਖ ਲੈ ਗਿਆ, ਆਪਣਾ ਪਰਮ ਆਨੰਦ ਰੱਖ ਗਿਆ, ਮੇਰਾ ਸਾਰਾ ਅੰਧੇਰਾ ਲੈ ਗਿਆ, ਆਪਣਾ ਪਰਮ ਪ੍ਰਕਾਸ਼ ਰੱਖ ਗਿਆ, ਮੇਰੇ ਸਾਰੇ ਗੁਨਾਹ ਤੇ ਪਾਪ ਲੈ ਗਿਆ, ਆਪਣੀ ਸਾਰੀ ਪਵਿੱਤਰਤਾ ਰੱਖ ਗਿਆ। ਐਸਾ ਚੋਰ ਤੁਛ ਲੈ ਕੇ ਚਲਾ ਗਿਆ ਹੈ, ਮਹਾਨ ਦੇ ਕੇ ਜੋ ਹੈ ਜੋ ਹੈ ਉਸਨੇ ਦੇ ਦਿੱਤਾ ਹੈ। ਸਾਰੀ ਗਲਾਜ਼ਤ, ਸਾਰੇ ਗੁਨਾਹ ਚੁੱਕ ਕੇ ਲੈ ਗਿਆ, ਸਾਰੇ ਪੁੰਨ, ਸਾਰੀ ਪਵਿੱਤਰਤਾ ਦੇ ਦਿੱਤੀ। ਕਹੋ ਕਬੀਰ ਬੁੱਧ ਹਰ ਲਈ ਮੇਰੀ, ਬੁੱਧ ਬਦਲੀ ਸਿੱਧ ਪਾਈ। ਕਹਿੰਦਾ ਮੇਰੀ ਬੁੱਧੀ ਉਸ ਪਰਮਾਤਮਾ ਨੇ ਹਰ ਲਈ, ਚੁਰਾ ਲਈ, ਮੈਨੂੰ ਨਹੀਂ ਪਤਾ ਚੱਲਿਆ ਕਿਵੇਂ ਲੈ ਗਿਆ। ਕਬੀਰ ਬੜੀ ਹਿੰਮਤ ਦੀ ਗੱਲ, ਮੇਰੀ ਸੋਚਣੀ ਲੈ ਗਿਆ। ਸੁਧ ਮੇ ਨਾ ਸੁਧ ਰਹੀ, ਮਤ ਮੇ ਨਾ ਮਤ ਹੈ। ਮੇਰੀ ਆਪਣੀ ਸੁਧ ਬੁੱਧ ਨਹੀਂ ਰਹੀ, ਮੇਰੀ ਆਪਣੀ ਆਪਣੀ ਅਕਲ ਨਹੀਂ ਰਹੀ, ਉਹ ਤੇ ਲੈ ਗਿਆ। ਕਦੋਂ ਲੈ ਗਿਆ ਤੇ ਕਦੋਂ ਉਸਨੇ ਪ੍ਰਵੇਸ਼ ਕੀਤਾ ਹੈ ਪਤਾ ਹੀ ਨਹੀਂ ਚੱਲਿਆ, ਚੋਰ ਦੀ ਤਰ੍ਹਾਂ ਆਇਆ ਹੈ, ਲੈ ਗਿਆ ਸਭ ਕੁਝ, ਰੱਖ ਗਿਆ ਆਪਣੀ ਸੋਚਣੀ, ਰੱਖ ਗਿਆ ਆਪਣੀਆਂ ਯਾਦਾਂ, ਰੱਖ ਗਿਆ ਆਪਣਾ ਗਿਆਨ, ਜਿਸ ਦੇ ਚ ਆਨੰਦ ਹੀ ਆਨੰਦ ਸੀ, ਪ੍ਰਕਾਸ਼ ਹੀ ਪ੍ਰਕਾਸ਼, ਖੁਸ਼ੀਆਂ ਹੀ ਖੁਸ਼ੀਆਂ ਸਨ।
ਤੋ ਖੈਰ, ਪਾਲ ਮੈਲ ਕੂੜ ਦੀ ਹੈ, ਦੀਵਾਰ ਕੂੜ ਦੀ ਹੈ, ਮੈਲ ਮਨ ਤੇ ਕੂੜ ਦੀ ਹੈ। ਤੇ ਮੈਂ ਫਿਰ ਅਰਜ਼ ਕਰਾਂ, ਕੂੜ ਕਿਸ ਨੂੰ ਕਹਿੰਦੇ ਨੇ? ਹੈ ਨਹੀਂ ਹੈ, ਨਹੀਂ ਹੈ, ਹੈ। ਸਿਰਫ ਐਸਾ ਨਹੀਂ ਕਹਿ ਸਕਦੇ ਹੈ। ਕੂੜ ਮੀਆਂ ਕੂੜ ਬੀਬੀ ਖੱਪ ਹੋਏ ਖਾਰ। ਗੁਸਤਾਖੀ ਮਾਫ ਹੋਣ, ਚੁੱਕੇ ਸਤਿਗੁਰ ਦੀ ਪੰਕਤੀ ਮੈਂ ਅਰਥ ਕਰ ਦਿਆਂ। ਹੈਗੀ ਸੀ ਪਤਨੀ, ਅੱਜ ਨਹੀਂ ਹੈ। ਐਸੀ ਪਤੀ ਅੱਜ ਨਹੀਂ ਹੈ। ਆਖਰ ਦੋਵਾਂ ਵਿੱਚ ਇੱਕ ਤੇ ਵਾਰੀ ਵਾਰੀ ਜਾਂਦਾ ਹੈ। ਕੱਲ ਤੇ ਹੈ ਸੀ, ਅੱਜ ਨਹੀਂ ਹੈ। ਕੱਲ ਤੇ ਹੈ ਸੀ, ਅੱਜ ਨਹੀਂ ਹੈ। ਹੈ ਨਹੀਂ ਹੈ। ਕੱਲ ਤੇ ਮਾਂ ਹੈ ਸੀ, ਅੱਜ ਨਹੀਂ ਹੈ। ਕੱਲ ਤੇ ਪਿਤਾ ਹੈ ਸੀ, ਅੱਜ ਨਹੀਂ ਹੈ। ਕੱਲ ਤੇ ਬਚਪਨਾ ਹੈ ਸੀ, ਅੱਜ ਨਹੀਂ ਹੈ। ਕੱਲ ਤੇ ਜਵਾਨੀ ਹੈ ਸੀ, ਅੱਜ ਨਹੀਂ ਹੈ। ਜੋ ਹੈ ਨਹੀਂ ਹੋ ਜਾਂਦਾ, ਉਸ ਨੂੰ ਕੂੜ ਕਹਿੰਦੇ, ਉਸ ਨੂੰ ਸੁਪਨਾ ਕਹਿੰਦੇ। ਜੋ ਹੈ ਤੇ ਨਹੀਂ, ਤੇ ਹੈ ਤੇ ਨਹੀਂ ਦੇ ਵਿੱਚ ਪਤੀ ਪਤਨੀ ਵੀ ਨੇ, ਜਿਸ ਸੰਬੰਧ ਕਰਕੇ ਨਾਨਕੇ ਦਾਦਕੇ ਸਹੁਰਿਆਂ ਦੇ ਸੰਬੰਧ ਬਣਦੇ ਨੇ, ਮੂਲ ਰਿਸ਼ਤਾ ਹੈ ਨਹੀਂ ਹੈ, ਨਹੀਂ ਹੈ, ਹੈ, ਸਭ ਕੁਝ ਕੂੜ। ਤੇ ਮਨੁੱਖ ਨੂੰ ਸੱਚ ਨਹੀਂ ਚੇਤੇ ਆ ਰਿਹਾ, ਕਿਧਰੇ ਪਦਾਰਥਾਂ ਕਰਕੇ, ਕਿਧਰੇ ਪਰਿਵਾਰ ਕਰਕੇ, ਕਿਧਰੇ ਹੰਕਾਰ ਕਰਕੇ, ਹੋਰ ਕਿਸ ਕਰਕੇ। ਕਿਧਰੇ ਪੁੱਤਰ ਸਾਹਮਣੇ ਨੇ, ਮਿੱਤਰ ਸਾਹਮਣੇ ਨੇ, ਪਤਨੀ ਸਾਹਮਣੇ, ਪਤੀ ਸਾਹਮਣੇ, ਜਾਂ ਉਸ ਦਾ ਅਕਸ, ਉਸ ਦਾ ਪ੍ਰਭਾਵ, ਉਸ ਦੀਆਂ ਵਿਚਾਰਾਂ ਤੋਂ ਗੁਰੂ ਨਾਲ ਜੁੜਨਾ ਔਖਾ। ਕਿਧਰੇ ਪਦਾਰਥਾਂ ਨੇ ਇਤਨਾ ਭਿਅੰਕਰ ਰੂਪ ਬਣਾ ਲਿਆ ਸਾਹਮਣੇ, ਹੁਣ ਪ੍ਰਮਾਤਮਾ ਨਾਲ ਜੁੜਨਾ ਔਖਾ। ਕਿਧਰੇ ਹੰਕਾਰ ਦੀ ਇਤਨੀ ਭੁੱਖ ਕਿ ਚੰਗਾ ਨਾਮ ਰਖਾਏ ਕਿ ਜਸ ਕੀ ਰਥ ਜਗਲੇ, ਸਾਰੀ ਦੁਨੀਆ ਦੀ ਜ਼ਬਾਨ ਤੇ ਮੇਰਾ ਨਾਂ ਹੋਵੇ, ਹਰ ਜ਼ਬਾਨ ਮੇਰੀ ਉਪਮਾ ਦੇ ਚ ਹੋਵੇ, ਦੁਨੀਆ ਦੇ ਅਖਬਾਰ, ਟੀਵੀ, ਰੇਡੀਓ ਮੇਰਾ ਹੀ ਜਸ ਗਾਇਨ ਕਰਨ, ਹਰ ਜ਼ਬਾਨ ਤੇ ਮੇਰੇ ਹੀ ਚਰਚੇ ਹੋਵਣ, ਔਰ ਨੌ ਖੰਡ ਪ੍ਰਿਥਮੀ ਦੇ ਵਿੱਚ ਮੈਂ ਜਾਣਿਆ ਜਾਵਾਂ। ਕਿਧਰੇ ਹੰਕਾਰ ਦੀ ਇਹ ਭੁੱਖ, ਕਿਧਰੇ ਪਰਬਲ ਲੋਭ, ਔਰ ਕਿਧਰੇ ਪਰਬਲ ਵਾਸ਼ਨਾ ਮੋਹ, ਕਿਧਰੇ ਪਰਿਵਾਰ ਦੀ ਦੀਵਾਰ, ਕਿਧਰੇ ਪਦਾਰਥਾਂ ਦੀ ਦੀਵਾਰ, ਕਿਧਰੇ ਪ੍ਰਭਤਾ ਦੀ ਦੀਵਾਰ, ਇਹ ਕਿਵੇਂ ਤੋੜੀਏ? ਕਿਉ ਸਚਿਆਰਾ ਹੋਈਏ, ਕਿਉ ਕੂੜੇ ਟੁੱਟੇ ਪਾਲ। ਤੋ ਮਹਾਰਾਜ ਕਹਿੰਦੇ ਹੁਕਮ ਰਜਾਈ ਚੱਲਣਾ, ਜੋ ਜੋ ਤਰੀਕੇ ਰਿਸ਼ੀ ਮੁਨੀਆਂ ਨੇ ਦੱਸੇ ਸਨ, ਮੈਂ ਕੱਲ੍ਹ ਖੁਲਾਸਾ ਕੀਤਾ। ਪੁਰਾਣੇ ਰਿਸ਼ੀ ਮੁਨੀਆਂ ਦਾ ਇਹ ਕਹਿਣਾ ਸੀ, ਇਸ਼ਨਾਨ ਕਰੋ, ਰੋਜ਼ ਕਰੋ। ਇਹ ਠੀਕ ਹੈ, ਰੋਜ਼ ਇਸ਼ਨਾਨ ਕਰਨ ਲਈ ਸਾਨੂੰ ਹਿਦਾਇਤ ਹੈ, ਕਰ ਇਸ਼ਨਾਨ ਸਿਮਰ ਪ੍ਰਭ ਆਪਣਾ, ਮਨ ਤਨ ਭੈ ਅਰੋਗਾ। ਮੈਨੂੰ ਚੰਗੀ ਤਰ੍ਹਾਂ ਯਾਦ ਹੈ, ਪਿਛਲੇ ਸਾਲ ਜਦ ਇੱਕ ਮੁਸਲਿਮ ਵਿਦਵਾਨ ਦਾਸ ਦੇ ਨਾਲ ਸੀ ਟੋਰਾਂਟੋ 'ਚ, ਉਹ ਹੈਰਾਨ ਹੋਇਆ ਕਿਉਂਕਿ ਉਹ ਸਵੇਰੇ ਸਿਰਫ ਉਜ਼ੂ ਕਰਦਾ ਸੀ, ਹੱਥ ਮੂੰਹ ਧੋਂਦਾ ਸੀ ਤੇ ਨਮਾਜ਼ ਪੜ੍ਹ ਲੈਂਦਾ ਸੀ। ਮੈਨੂੰ ਕਹਿਣ ਵੀ ਲੱਗਾ, ਮੈਂ ਤੁਹਾਡੇ ਕਮਰੇ 'ਚ ਨਮਾਜ਼ ਪੜ੍ਹਾਂ, ਤੁਹਾਨੂੰ ਇਤਰਾਜ਼ ਤੇ ਨਹੀਂ? ਮੈਂ ਕਿਹਾ ਇਤਰਾਜ਼ ਕਾਹਦਾ, ਤੂੰ ਰੱਬ ਦਾ ਨਾਂ ਲੈਣਾ ਲੈ। ਗਿਆਨੀ ਬਲਵਿੰਦਰ ਸਿੰਘ ਜੀ ਵੀ ਉਹਨਾਂ ਦੇ ਨਾਲ ਨਾਲ ਸਨ, ਇੱਕ ਦੋ ਸੱਜਣ ਹੋਰ ਵੀ ਦਾਸ ਦੇ ਨਾਲ ਸਨ। ਅਸੀਂ ਠਹਿਰੇ ਹੋਏ ਦੋ ਤਿੰਨ ਕਮਰੇ ਨਾਲ ਨਾਲ, ਪਰ ਉਹ ਮੇਰੇ ਕਮਰੇ ਸੀ ਉੱਥੇ ਹੀ। ਮੈਨੂੰ ਕਹਿਣ ਲੱਗਾ, ਰੋਜ਼ ਇਸ਼ਨਾਨ ਕਰਦੇ ਹੋ? ਮੈਂ ਕਿਹਾ ਸਾਰਾ ਸਿੱਖ ਜਗਤ, ਭਾਰਤੀ ਪੁਰਾਣੀ ਤਹਿਜ਼ੀਬ, ਰੋਜ਼ ਇਸ਼ਨਾਨ। ਹੱਦ ਹੋ ਗਈ। ਕਹਿੰਦਾ ਅੱਛਾ, ਮੈਂ ਕੱਲ੍ਹ ਵਜ਼ੂ ਦੀ ਥਾਂ ਤੇ ਇਸ਼ਨਾਨ ਕਰਕੇ ਦੇਖਾਂਗਾ। ਇੱਕ ਦਿਨ ਉਸਨੇ ਕੀਤਾ, ਯਕੀਨ ਜਾਣੋ ਫਿਰ ਗਿਆਨੀ ਬਲਵਿੰਦਰ ਸਿੰਘ ਨੂੰ ਕਹਿਣ ਲੱਗਾ ਕਿ ਤੁਹਾਡੇ ਕੋਲੇ ਫਾਲਤੂ ਕੱਪੜੇ ਹੋਣ ਤੇ ਮੈਨੂੰ ਵੀ ਦਿਓ, ਮੈਂ ਇਸ਼ਨਾਨ ਕਰਿਆ ਕਰਾਂ। ਪਾਓ ਕਛਹਿਰਾ ਇਤਿਆਦਿ ਇਹਨਾਂ ਨੇ ਦੇ ਦਿੱਤਾ। ਤੇ ਜਦ ਰੋਜ਼ ਇਸ਼ਨਾਨ ਕਰਨ ਲੱਗਾ, ਕਹਿਣ ਲੱਗਾ ਗਿਆਨੀ ਜੀ ਅੱਧਾ ਸਿੱਖ ਤੇ ਤੁਸੀਂ ਮੈਨੂੰ ਬਣਾ ਦਿੱਤਾ। ਇੰਜ ਕਹਿਣ ਲੱਗਾ। ਕਹਿੰਦਾ ਬੜਾ ਆਨੰਦ ਆਉਂਦਾ ਤੇ ਇਸ਼ਨਾਨ ਕਰਕੇ ਨਮਾਜ਼ ਪੜ੍ਹੀਏ, ਤਾਜ਼ਗੀ ਬੜੀ ਹੈ, ਸੁਫੁਰਤੀ ਬੜੀ ਹੈ। ਕਹਿੰਦੇ ਤੇ ਸਾਨੂੰ ਪਹਿਲੀ ਦਫਾ ਪਤਾ ਚੱਲਿਆ। ਜਦ ਮੈਨੂੰ ਕਹਿਣ ਲੱਗਾ ਸਾਡੇ ਪੈਗੰਬਰ ਨੇ ਇਸ ਤਰ੍ਹਾਂ ਕਿਉਂ ਨਹੀਂ ਆਖਿਆ? ਮੈਂ ਕਿਹਾ ਤੁਹਾਡਾ ਪੈਗੰਬਰ ਅਰਬ ਦੇਸ਼ 'ਚ ਹੋਇਆ, ਇੱਕ ਇੱਕ ਬੂੰਦ ਪਾਣੀ ਦੀ ਜਿੱਥੇ ਲੋਕ ਤਰਸਦੇ ਨੇ, ਪਾਣੀ ਹੈ ਹੀ ਕੋਈ ਨਹੀਂ ਉੱਥੇ। ਪਾਣੀ ਨੂੰ ਬੜਾ ਸੰਭਾਲ ਕੇ ਰੱਖਣਾ ਪੈਂਦਾ ਜਿੱਥੇ, ਔਰ ਅੱਜ ਵੀ ਇਤਨਾ ਪਾਣੀ ਨਹੀਂ, ਮਰੂਥਲ ਜੋੜਾਂ ਦਾ ਪਾਣੀ ਸਾਲ ਸਾਲ ਸੰਭਾਲ ਕੇ ਰੱਖਣਾ ਪੈਂਦਾ ਸੀ ਮਸ਼ਕਾਂ ਦੇ ਵਿੱਚ, ਹੋਰ ਤਰ੍ਹਾਂ ਤਰ੍ਹਾਂ ਦੇ ਤੌਰ ਤਰੀਕੇ। ਤੇ ਮੈਂ ਕਿਹਾ ਇਸ਼ਨਾਨ ਕਰਨ ਦੀ ਇਜਾਜ਼ਤ ਦੇ ਦਿੰਦੇ ਤੇ ਪੀਂਦੇ ਹੀ ਕਿੱਥੋਂ ਪਾਣੀ, ਇਤਨਾ ਹੈ ਸੀ, ਹੈ ਹੀ ਨਹੀਂ ਸੀ। ਹੁਣ ਵੀ ਸਮੁੰਦਰ ਦੇ ਪਾਣੀ ਨੂੰ ਸਾਫ਼ ਕਰਕੇ ਵਰਤਦੇ ਨੇ ਜਦ ਆਬਾਦੀ ਵੱਧ ਗਈ ਹੈ। ਕਹਿੰਦਾ ਗੱਲ ਤੁਹਾਡੀ ਠੀਕ ਹੈ। ਮੈਂ ਕਿਹਾ ਇਹੀ ਗੱਲ ਹੈ, ਹੋਰ ਕੁਛ ਨਹੀਂ ਹੈ। ਮੁਰਦਿਆਂ ਨੂੰ ਦਫਨ ਕਰਨ ਵਾਸਤੇ ਕਿਹਾ, ਜੰਗਲ ਕਿੱਥੇ ਸਨ, ਲੱਕੜਾਂ ਕਿੱਥੇ ਸਨ ਉੱਥੇ, ਇਤਨਾ ਜੰਗਲਾਤ ਹੀ ਨਹੀਂ ਸੀ, ਚਲੋ ਰੇਤ ਪਰੇ ਕਰੋ ਤੇ ਮੁਰਦੇ ਨੂੰ ਦਬ ਦੋ, ਮਜਬੂਰੀ, ਹੋਰ ਕੀ ਕਰਨ, ਵਕਤ ਦੀ ਲੋੜ, ਵਕਤ ਦਾ ਸਿਲਸਿਲਾ ਜੋ ਤੁਹਾਡੀ ਧਾਰਮਿਕ ਮਜ਼ਹਬੀ ਰਸਮ ਬਣ ਗਈ ਹੈ, ਇਹ ਤੇ ਮਜਬੂਰੀਆਂ ਸਨ, ਇਹ ਤੇ ਵਕਤ ਦੀਆਂ ਜੋ ਹੈ ਲੋੜਾਂ ਸਨ। ਖੈਰ ਇਸ਼ਨਾਨ ਨੂੰ ਉਸਨੇ ਤਸਲੀਮ ਕੀਤਾ ਕਿ ਤਨ ਮਨ ਦੇ ਉੱਤੇ ਅੱਛਾ ਪ੍ਰਭਾਵ ਪੈਂਦਾ ਹੈ। ਕਰ ਇਸ਼ਨਾਨ ਸਿਮਰ ਪ੍ਰਭ ਆਪਣਾ, ਮਨ ਤਨ ਭੈ ਅਰੋਗਾ।
ਸਿਮਰਨ ਕਰ, ਮਨ ਅਰੋਗ ਹੋਵੇ, ਰੋਜ਼ਮਰਰਾ ਇਸ਼ਨਾਨ ਕਰ ਤਾਂ ਕਿ ਤਨ ਦੀ ਸਫੁਰਤੀ ਬਣੀ ਰਹੇ। ਤੇ ਤਨ ਦੇ ਬੇਸ਼ਤਰ ਰੋਗ ਇਸ਼ਨਾਨ ਨਾਲ ਦੂਰ ਹੋ ਸਕਦੇ ਨੇ, ਇਹ ਜਾਣ। ਐਸਾ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਫਰਮਾਨ। ਤੋ ਸਿਰਫ ਇਹ ਤਨ ਵਾਸਤੇ ਹੈ। ਮਨ ਤਨ ਭੈ ਅਰੋਗਾ ਕਰ ਇਸ਼ਨਾਨ ਸਿਮਰ ਪ੍ਰਭ ਆਪਣਾ। ਸਿਮਰਨ ਕਰ ਮਨ ਦਾ ਇਸ਼ਨਾਨ, ਇਸ਼ਨਾਨ ਕਰ ਤਨ ਦਾ ਇਸ਼ਨਾਨ। ਤਨ ਨੂੰ ਅਰੋਗ ਬਣਾ ਤੇ ਮਨ ਨੂੰ ਆਨੰਦਿਤ ਬਣਾ। ਤੋ ਤਨ ਦੇ ਤਲ ਤੇ ਤੇ ਠੀਕ ਹੈ, ਪਰ ਕਹੀਏ ਇਸ਼ਨਾਨ ਕਰਨ ਨਾਲ ਕੂੜ ਦੀ ਪਾਲ ਟੁੱਟ ਜਾਂਦੀ ਹੈ, ਲੋਭ ਧੁਲ ਜਾਂਦਾ ਹੈ, ਪਰਿਵਾਰ ਦਾ ਸਾਰਾ ਵਾਸ਼ਨਾ ਭਰਿਆ ਮੋਹ ਟੁੱਟ ਜਾਂਦਾ ਹੈ, ਧੁਲ ਜਾਂਦਾ ਹੈ, ਹੰਕਾਰ ਧੁਲ ਜਾਂਦਾ ਹੈ। ਇਹ ਗਲਤ ਹੈ। ਇਸ ਨਾਲ ਗੁਰੂ ਬਾਬਾ ਜੀ ਸਹਿਮਤ ਨਹੀਂ ਹੋਏ। ਸੋਚੈ ਸੋਚ ਨਾ ਹੋਵਈ ਜੇ ਸੋਚੀ ਲਖ ਵਾਰ। ਇਸ ਤਰ੍ਹਾਂ ਦੇ ਇਸ਼ਨਾਨ ਨਾਲ ਮਨ ਪਾਵਨ ਨਹੀਂ ਆਉਂਦਾ, ਭਾਵੇਂ ਲੱਖਾਂ ਦਫਾ ਇਸ਼ਨਾਨ ਕਰੀਏ। ਫਿਰ ਮੈਂ ਦੁਹਰਾ ਦਿਆਂ।